derabassi ਦੇ ਪਿੰਡ ਬੇਹਰਾ ਵਿੱਚ ਆਬਕਾਰੀ ਵਿਭਾਗ ਨੇ ਪੁਲਿਸ ਦੀ ਮਦਦ ਦੇ ਨਾਲ ਦੋ ਸੌ ਲੀਟਰ ਕੱਚੀ ਸ਼ਰਾਬ ਅਤੇ ਇਸ ਨੂੰ ਅ, ਤਿਆਰ ਕਰਨ ਵਿੱਚ ਵਰਤੀ ਜਾਂਦੇ ਡਰਮ, ਡੱਬੇ, ਬੋਤਲਾਂ ਆਦਿ ਬਰਾਮਦ ਕੀਤੀਆਂ ਹਨ। ਜਾਣਕਾਰੀ ਅਨੁਸਾਰ ਪੰਜਾਬ ਅਬਕਾਰੀ ਵਿਭਾਗ ਦੇ ਇੰਸਪੈਕਟਰ ਕੁਲਵਿੰਦਰ ਸਿੰਘ ਅਤੇ ਸਰਕਲ derabassi ਦੇ ਇੰਸਪੈਕਟਰ ਗੁਰਪ੍ਰੀਤ ਸਿੰਘ, ਏਐਸਆਈ ਹਰਜਿੰਦਰ ਸਿੰਘ ਨੇ ਪੁਲਿਸ ਟੀਮ ਨਾਲ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਬੇਹਰਾ ਦੇ ਖੇਤਾਂ ਦੇ ਵਿੱਚ ਚੈਕਿੰਗ ਕੀਤੀ। ਕੁਲਵਿੰਦਰ ਸਿੰਘ ਦੇ ਅਨੁਸਾਰ ਉਹਨਾਂ ਨੇ ਮੌਕੇ ਤੋਂ ਇੱਕ ਗੈਸ ਬਰਨਲ ਵਿੱਚ ਦੋ ਸੌ ਲੀਟਰ ਕੱਚੀ ਸ਼ਰਾਬ ਅਤੇ ਤਿੰਨ ਪਲਾਸਟਿਕ ਦੇ ਡੱਬੇ ਬਰਾਮਦ ਕੀਤੇ। ਇਸ ਤੋਂ ਇਲਾਵਾ ਸ਼ਰਾਬ ਬਣਾਉਣ ਵਿੱਚ ਵਰਤੇ ਜਾਣ ਵਾਲੇ ਉਪਕਰਨਾਂ ਦੇ ਤਹਿਤ ਦੋ ਸੌ ਲੀਟਰ ਲੋਹੇ ਦਾ ਡਰਮ, ਪਲਾਸਟਿਕ ਦੇ ਡੱਬੇ, ਬੋਤਲਾਂ ਆਦਿ ਵੀ ਬਰਾਮਦ ਕੀਤੇ ਗਏ ਹਨ। ਇਹ ਸਾਰਾ ਸਮਾਨ ਜ਼ਬਤ ਕਰਕੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਇਸ ਸੰਬੰਧੀ derabassi ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੰਜਾਬ ਅਬਕਾਰੀ ਐਕਟ ਦੀਆਂ ਸੰਬੰਧਿਤ ਧਾਰਾਵਾਂ ਤਹਿਤ derabassi ਪੁਲਿਸ ਸਟੇਸ਼ਨ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਮੁਲਜ਼ਮਾਂ ਦੀ ਪਹਿਚਾਣ ਕਰਨ ਅਤੇ ਗ੍ਰਿਫਤਾਰੀ ਕਰਨ ਲਈ ਅਗਲੀ ਜਾਂਚ ਜਾਰੀ ਹੈ।
ਸ੍ਰੀ ਜਤਿੰਦਰ ਜੋਰਵਾਲ ਜੀ, ਉਹਨਾਂ ਦੀਆਂ ਹਦਾਇਤਾਂ ਤੇ ਰਾਜ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹਦੇ 'ਚ ਕੋਈ ਮੰਦਭਾਗੀ ਘਟਨਾ ਨਾ ਵਾਪਰ ਜੇ, ਉਹਨੂੰ ਅਵੋਇਡ ਕਰਨ ਲਈ ਇਹ ਅੱਜ ਬੇਹੜਾ ਪਿੰਡ ਜਿਹੜਾ ਹੈਗਾ ਮੋਹਾਲੀ ਜ਼ਿਲ੍ਹੇ ਦਾ, ਇੱਥੇ ਕਿਉਂਕਿ ਇਲੀਸਿਟ ਪ੍ਰੋਨ ਏਰੀਏ ਦੇ ਨਾਲ ਨਾਲ ਇੱਕੋ ਇੱਕ ਪਿੰਡ ਹੈ ਜਿਹੜਾ ਜਾਣਿਆ ਜਾਂਦਾ। ਇੱਥੇ ਸਪੈਸ਼ਲੀ ਲੋਕਲ ਪੁਲਿਸ ਪਵਿੱਤਰ ਸਿੰਘ ਜੀ ਸਬ ਇੰਸਪੈਕਟਰ derabassi ਥਾਣੇ ਤੋਂ, ਕੁਲਵਿੰਦਰ ਜੀ ਐਕਸਾਈਜ਼ ਇੰਸਪੈਕਟਰ derabassi, ਗੁਰਪ੍ਰੀਤ ਜੀ ਐਕਸਾਈਜ਼ ਟੀਮ ਸਾਰੀ, ਹਰਜਿੰਦਰ ਸਿੰਘ ਏਐਸਆਈ ਤੇ ਆਪਣੇ ਲੋਕਲ ਪੁਲਿਸ ਥਾਣੇ ਦੀ ਸਾਰੀ ਟੀਮ ਹੈ। ਅੱਜ ਇਹ ਬੇਹੜੇ 'ਚ ਜਿਹੜਾ ਹੈਗਾ ਅਸੀਂ ਦੋ ਕੁ ਕਿਲੋਮੀਟਰ ਦਾ, ਦੋ ਢਾਈ ਕਿਲੋਮੀਟਰ ਦਾ ਏਰੀਆ ਸਰਚ ਕੀਤਾ। ਉਹਦੇ 'ਚ ਜਿਹੜੀ ਰਿਕਵਰੀ ਹੋਈ ਆ ਉਹ ਤੁਹਾਨੂੰ ਸਰਕਲ ਇੰਸਪੈਕਟਰ ਸਾਹਿਬ ਦੱਸਦੇ ਆ। ਦੱਸਿਓ ਜੀ।
ਕੀ ਕਿੰਨੀ ਰਿਕਵਰੀ ਹੋਈ ਆ ਜੀ?
ਅੱਜ ਜੀ ਜਿਹੜੀ ਇਹ ਸਭ ਤੋਂ ਪਹਿਲੇ ਤਾਂ ਜਦੋਂ ਮਾਨਯੋਗ ਆਬਕਾਰੀ ਕਮ- ਅ- ਆਬਕਾਰੀ ਕਮਿਸ਼ਨਰ ਦੇ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਸਪੈਸ਼ਲ ਜਿਹੜੀ ਕਾਫੀ ਦਿਨਾਂ ਤੋਂ ਅਸੀਂ ਅ, ਗੁਪਤ ਸੂਚਨਾ ਜਿਹੜੀ ਲੈ ਰਹੇ ਸੀ, ਕਲੈਕਟ ਕਰ ਰਹੇ ਸੀਗੇ, ਤੇ ਅੱਜ ਪੂਰੀ ਟੀਮ ਸਾਡੀ ਅ, ਪੁਲਿਸ ਸਟਾਫ ਜਿਹੜੇ ਲੋਕਲ ਪ੍ਰਸ਼ਾਸਨ ਦੇ ਨਾਲ ਤੇ ਸਾਡੇ ਮਾਨਯੋਗ ਜਿਹੜੇ ਨੇ ਸਹਾਇਕ ਕਮਿਸ਼ਨਰ ਸ਼੍ਰੀ ਅਸ਼ੋਕ ਝਲੋਤਰਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਬੇਹੜੇ ਪਿੰਡ ਦੇ ਵਿੱਚ ਸਰਚ ਕੀਤੀ ਸੀ, ਰੇਡ ਕੀਤੀ ਸੀ, ਜਿੱਥੇ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਕੁਝ ਲੋਕ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਖੇਤਾਂ ਦੇ ਵਿੱਚ ਕਾਫੀ ਲੰਬਾ ਏਰੀਆ ਜਿੱਥੇ ਉਹ ਇਲੀਸਿਟ ਲਿਕਰ ਜਿਹੜੀ ਲਾਹਣ ਵੀ ਪਾਉਂਦੇ ਨੇ, ਉਸ ਤੋਂ ਬਾਅਦ ਉੱਥੇ ਭੱਠੀ ਲਾ ਕੇ ਇਲੀਸਿਟ ਲਿਕਰ ਤਿਆਰ ਕਰਦੇ ਨੇ। ਮੌਕੇ ਦੀ ਇਨਫੋਰਮੇਸ਼ਨ ਮਿਲੀ ਸਾਨੂੰ, ਅਸੀਂ ਜਦੋਂ ਪਹੁੰਚੇ ਸ਼ਾਮ ਦਾ ਕਾਫੀ ਟਾਈਮ ਸੀਗਾ ਉਸ ਵਕਤ, ਉੱਥੇ ਜਿਹੜੀ ਹੈ ਇੱਕ ਚਲਦੀ ਭੱਠੀ ਥੋੜੀ ਦੇਰ ਪਹਿਲੇ ਜਿਹੜੀ ਬੰਦ ਹੋਈ ਸੀ ਉਹ ਬਰਾਮਦ ਹੋਈ ਹੈ, ਜਿਹਦੇ ਵਿੱਚ ਜਿਹੜੇ ਸ਼ਰਾਬ ਜਿ- ਜਿਹਦੇ ਤੋਂ ਤਿਆਰ ਕੀਤੀ ਜਾਂਦੀ ਹੈ ਉਹ ਲਾਹਣ ਵੀ ਮਿਲੀ ਹੈ ਸਾਨੂੰ, ਜਿਹੜੀ ਲਗਭਗ ਦੋ ਸੌ ਲੀਟਰ ਦੇ ਕਰੀਬ ਲਾਹਣ ਜਿਹੜੀ ਕੱਚੀ, ਜਿਹਦੇ ਤੋਂ ਅੱਜ ਕੱਚੀ ਸ਼ਰਾਬ ਤਿਆਰ ਕੀਤੀ ਜਾਣੀ ਸੀ, ਔਰ ਉਹਦੇ ਨਾਲ ਦੇ ਨਾਲ ਜਿਹੜੀ ਇਹ ਤਿਆਰ ਸ਼ਰਾਬ, ਜਿਹੜੀ ਇਲੀਸਿਟ ਲਿਕਰ ਜਿਹੜੀ ਤਿਆਰ ਹੋ ਚੁੱਕੀ ਸੀ, ਜਿਹੜੀ ਕਿ ਅਜੇ ਤੱਕ ਵੀ ਤੁਸੀਂ ਚੈੱਕ ਕਰੋ ਉਹ ਗਰਮ ਹੈ, ਕੋਈ ਤਾਜ਼ੀ ਤਾਜ਼ੀ ਤਿਆਰ ਹੋ ਰਹੀ ਸੀ, ਉਹ ਲਗਭਗ ਚਾਲੀ ਦੇ ਕਰੀਬ ਬੋਤਲਾਂ ਜਿਹੜੀ ਉਹ ਵੀ ਬਰਾਮਦ ਕੀਤੀ ਹੈ। ਉਹਦੇ ਨਾਲ ਹੀ ਉਸ ਦੇ ਨਾਲ ਲੱਗਦਾ ਸਮਾਨ, ਭੱਠੀ, ਜਿਹੜੀ ਉਹਦੇ ਨਾਲ ਤਕ ਤਕਲੇ, ਪਾਈਪਾਂ ਔਰ ਡਰਮ ਜਿਹੜੇ ਤੁਸੀਂ ਅ, ਗੱਡੀ 'ਚ ਪਿਆ ਸਮਾਨ ਦੇਖ ਹੀ ਰਹੇ ਹੋ, ਇਹ ਸਾਰਾ ਬਰਾਮਦ ਕੀਤਾ ਹੈ।
Gas burner.
Gas burner ਵੀ ਉਹਦੇ 'ਚ ਹੈ। ਉਸ ਤੋਂ ਇਲਾਵਾ ਅਸੀਂ ਆਸੇ-ਪਾਸੇ ਸਾਰੇ ਖੇਤਾਂ 'ਚ ਸਰਚ ਵੀ ਕੀਤੀ, ਲੇਕਿਨ ਇਹ ਜਿਹੜਾ ਅਭਿਆਨ ਹੈ ਅੱਗੇ ਵੀ ਜਾਰੀ ਰਹੇਗਾ ਔਰ ਜਿਹੜਾ ਉਹ ਜਿਹੜੀ ਮੋਟਰ ਤੋਂ ਬਰਾਮਦ ਕੀਤੀ, ਜਿਹੜੇ ਖੇਤ 'ਚੋਂ ਬਰਾਮਦ ਕੀਤੀ ਹੈ, ਉਹ ਅਕਿਊਜ਼ਡ ਨੂੰ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਇਡੈਂਟੀਫਾਈ ਕਰਨ ਤੋਂ ਬਾਅਦ ਉਹਦੇ ਤੇ ਜਿਹੜੇ ਲੱਗਦੀ ਜਿਹੜੀ ਹੈ ਅ, ਉਹਦੇ ਤੇ ਧਾਰਾ ਜਿਹੜੀ ਬਣਦੀ ਹੈ ਅਬਕਾਰੀ ਐਕਟ ਦੀ, ਉਹਦੇ ਤੇ ਲਾਈ ਜਾਏਗੀ। ਔਰ ਇਸ ਦੇ ਲਈ ਮੈਂ ਸਪੈਸ਼ਲੀ ਜਿਹੜਾ ਉਹ ਸਾਡੀ ਅ, ਪੁਲਿਸ ਦਾ, ਸਾਡੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਸਹਿਯੋਗ ਸੀਗਾ ਔਰ ਈਟੀਓ ਸਾਹਿਬ ਸਾਡੇ ਨਾਲ ਨੇ।
ਜਿਹੜਾ ਲਾਨ ਬਣਾਉਂਦਾ ਸੀ, ਉਹ ਮੌਕੇ ਤੇ ਫੜਿਆ ਗਿਆ?
ਦੇਖੋ, ਮੌਕੇ ਤੋਂ ਜਦੋਂ, ਕਿਉਂਕਿ ਲਗਭਗ ਮੇਨ ਰੋਡ ਤੋਂ ਦੋ ਢਾਈ ਕਿਲੋਮੀਟਰ ਪਿੱਛੇ ਇੱਕ ਖਾਲੀ ਏਰੀਆ ਸੀਗਾ, ਖੇਤ ਸੀਗੇ ਔਰ ਬਰਸਾਤ ਦੀ ਵਜ੍ਹਾ ਨਾਲ ਚਿੱਕੜ ਵੀ ਕਾਫੀ ਸੀ। ਜਦੋਂ ਅਸੀਂ ਤੇ ਮੌਕੇ ਤੇ ਪਹੁੰਚੇ, ਉਹ ਉੱਥੋਂ ਭੱਜ ਚੁੱਕਿਆ ਸੀ, ਲੇਕਿਨ ਉਹਦਾ ਮੋਟਰ ਹੈ, ਉਹ ਖੇਤ ਹੈ, ਉਹ ਜਿਸ ਦੇ ਨਾਮ ਤੇ ਮੋਟਰ ਹੈ, ਜਿਹੜੇ ਬੰਦੇ ਦਾ ਮਾਲ ਹੈ, ਉਹਨੂੰ ਅਸੀਂ ਜਲਦੀ ਆਇਡੈਂਟੀਫਾਈ ਕਰ ਲਾਂਗੇ। Thank.